ਗਰਮੀਆਂ ਦਾ ਸਮਾਂ ਆ, ਆਮ ਤੌਰ ਤੇ ਪੰਜਾਬੀ ਲੱਸੀ ਬਹੁਤ ਪੀਂਦੇ ਆ, ਲੱਸੀ ਪੀਣਾ ਪਸੰਦ ਕਰਦੇ ਆ। ਚਾਟੀ ਦੀ ਲੱਸੀ ਤੁਸੀਂ ਵੇਚਦੇ ਹੋ?
ਹਾਂਜੀ।
ਕਿਵੇਂ ਤਿਆਰ ਕਰਕੇ ਲੈ ਕੇ ਆਉਂਦੇ?
ਜਿਵੇਂ ਕਿ ਰਾਤ ਨੂੰ, ਜਿਵੇਂ ਅੱਜ ਸਵੇਰ ਦਾ ਦੁੱਧ ਧਰਿਆ ਹੋਇਆ ਹੈ, ਸ਼ਾਮ ਤੱਕ ਕੜਿਆ, ਉਹਨੂੰ ਰਾਤ ਨੂੰ ਖੱਟਾ ਲਾਤਾ, ਸਵੇਰੇ ਰਿੜਕ ਕੇ ਫਿਰ ਆਹ ਕੰਮ ਕਰਦੇ ਆ।
ਕੜਿਆ। ਹਾਂਜੀ। ਆਹ ਕੰਮ ਕਰਦੇ ਆ।
ਇੱਥੇ ਆ ਕੀ ਆਪਣਾ ਅਮਰੀਕਾ ਤੋਂ ਕੀ ਬਣਿਆ? 70-70 ਲੱਖ ਲਾ ਕੇ, 80-80 ਲੱਖ ਲਾ ਕੇ ਅਸੀਂ ਵਾਪਸ ਆਏ ਹਾਂ ਮੁੜ ਕੇ। ਇੱਥੇ ਅਸੀਂ ਉਹਦੀ ਰੇਹੜੀ ਲਾ ਲਈ, 1000 ਰੁਪਈਆ ਕਿਤੇ ਨਹੀਂ ਗਿਆ। ਤੇ ਫਿਰ ਆਪਾਂ ਕੰਮ ਨਹੀਂ ਕਰਾਂਗੇ ਤੇ ਭਈਆਂ ਨੇ ਕਾਮਯਾਬ ਹੀ ਹੋਣਾ ਹੈ।
ਉਹਨਾਂ ਨੇ ਤਾਂ ਅੱਧਾ ਲੁਧਿਆਣਾ ਸਾਂਭਿਆ ਹੋਇਆ ਜੀ।
ਤੇ ਪੂਰਾ ਜੀ, ਇਸ ਟਾਈਮ ਪੂਰੇ ਇਹਨਾਂ ਦੀ ਚੜ੍ਹਾਈ ਹੈ। ਪਤਾ ਕੀ, ਮੈਂ ਇਹ ਕਹਿੰਦਾ ਨਾ, ਦੇਖੋ ਆਪਾਂ 50 ਲੱਖ ਲਾ ਕੇ ਕੈਨੇਡਾ 'ਚ ਜਾਂਦੇ ਆ, ਉੱਥੇ ਜਾ ਕੇ ਆਪਾਂ ਲੋਕਾਂ ਦੇ ਭਾਂਡੇ ਮਾਂਜਦੇ ਆ, ਤੇ ਇਹ 500 ਰੁਪਈਆ ਲਾ ਕੇ ਨਾ 5 ਸਾਲਾਂ 'ਚ ਕੋਠੀ ਪਾ ਕੇ ਬਹਿ ਜਾਂਦੇ ਨੇ।
ਹਾਂਜੀ।
ਆਪਣੇ ਕੰਮ ਦੇ ਵਿੱਚ ਆਪਣੀ ਹੁਣ ਦੇਖੋ ਜੀ ਮਰਜ਼ੀ ਹੈ, ਅਸੀਂ ਖੜੇ ਆ, ਭਾਵੇਂ ਅਸੀਂ ਹੁਣੇ ਘਰ ਨੂੰ ਚਲੇ ਜਾਈਏ, ਕਿਸੇ ਦੀ ਹਿੜਕ ਝਿੜਕ ਨਹੀਂ ਹੈਗੀ। ਸਾਡਾ ਘਰੇ ਵੀ ਕੰਮ ਐਵੇਂ ਹੀ ਹੈ।
ਜੀ।
ਹੁਣ ਸਾਡਾ 2.5-3 ਕੁਇੰਟਲ ਦੁੱਧ ਵੀ ਪਾਉਣੇ ਆ ਅਸੀਂ ਘਰਾਂ 'ਚ।
ਅੱਛਾ ਜੀ।
ਹਾਂ, ਦੁਕਾਨ ਵੀ ਆਪਣੀ ਕਰਿਆਨੇ ਦੀ ਦੁਕਾਨ ਹੈ, ਸਭ ਕੁਛ ਹੈ। ਤੇ ਆਖੀ ਦਾ ਵੀ ਕਾਹਨੂੰ ਕਿਸੇ ਦੀ ਗੁਲਾਮੀ ਕਿਉਂ ਕਰਨੀ ਹੈ?
ਸੋ ਨੌਜਵਾਨ ਪੀੜ੍ਹੀ ਨੂੰ ਕੀ ਮੈਸੇਜ ਦਵੋਗੇ, ਕੀ ਸੁਨੇਹਾ?
ਮੈਸੇਜ ਇਹੀ ਤਾਂ ਕਹਿੰਦੇ, ਦੇਖੋ ਜੀ, ਖਾਓ ਪੀਓ ਵੀ ਤੇ ਕੰਮ ਕਰੋ, ਨਸ਼ੇ ਨਾ ਕਰੋ, ਨਸ਼ੇ ਤੋਂ ਬਚੋ ਜਿੰਨਾ। ਇੱਥੇ ਬੜੇ ਮੁੰਡੇ ਆਉਂਦੇ ਨੇ, ਪੁਲਿਸ ਵਾਲੇ ਵੀ ਆਉਂਦੇ ਨੇ ਮੇਰੇ ਕੋਲ, ਮੁੰਡੇ ਨਵੇਂ ਨਵੇਂ। ਮੈਂ ਕਿਹਾ ਭਰਾਵਾ, ਅੱਸੀ ਦੇ ਪੈਸੇ ਦਿਓ ਨਾ ਦਿਓ, ਪਰ ਇਹ ਕੰਮਾਂ 'ਚ ਨਾ ਵੜੋ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਜੁੜ ਚੁੱਕੇ SMZ News ਦੇ ਨਾਲ ਤੇ ਮੈਂ ਹਾਂ ਪ੍ਰਦੀਪ ਕੌਰ। ਸੋ ਗਰਮੀਆਂ ਦਾ ਜਦੋਂ ਵੀ ਮੌਸਮ ਆਉਂਦਾ ਹੈ, ਖਾਸ ਕਰਕੇ ਪੰਜਾਬੀ ਲੱਸੀ ਪੀਣਾ ਪਸੰਦ ਕਰਦੇ ਨੇ। ਸੋ ਸਵਾਦ ਆ ਜਾਂਦਾ ਹੈ ਜਦੋਂ ਲੱਸੀ ਠੰਡੀ ਹੋਣ ਦੇ ਨਾਲ ਨਾਲ ਚਾਟੀ ਦੀ ਲੱਸੀ ਵੀ ਹੋਵੇ। ਸੋ ਬਿਲਕੁਲ ਜਿੱਥੇ ਪੰਜਾਬ ਦੇ ਵਿੱਚ ਪੰਜਾਬੀ ਲੱਸੀ ਪੀਣਾ ਪਸੰਦ ਕਰਦੇ ਨੇ, ਉੱਥੇ ਸਾਡੇ ਭਾਈਚਾਰੇ ਦੇ ਕੁਝ ਲੋਕ ਅਜਿਹੇ ਵੀ ਨੇ ਜਿਹੜੇ ਲੋਕਾਂ ਨੂੰ ਸਹੂਲਤਾਂ ਬਹੁਤ ਆਸਾਨੀ ਦੇ ਨਾਲ ਪ੍ਰੋਵਾਈਡ ਕਰਦੇ ਨੇ, ਬਹੁਤ ਆਸਾਨੀ ਦੇ ਨਾਲ ਮੁਹੱਈਆ ਕਰਵਾ ਦਿੰਦੇ ਨੇ। ਸੋ ਮੇਰੇ ਨਾਲ ਇੱਕ ਅੰਕਲ ਮੌਜੂਦ ਨੇ, ਆਪਾਂ ਉਹਨਾਂ ਨਾਲ ਗੱਲਬਾਤ ਕਰ ਲੈਂਦੇ ਹਾਂ। ਸਤਿ ਸ਼੍ਰੀ ਅਕਾਲ ਅੰਕਲ।
ਸਤਿ ਸ੍ਰੀ ਅਕਾਲ ਜੀ।
ਅੰਕਲ, ਕੀ ਨਾਮ ਆ ਜੀ?
ਸਤਪਾਲ ਸਿੰਘ।
ਕਿੱਥੋਂ ਆਉਂਦੇ ਹੋ ਜੀ?
ਆਪਣਾ ਭਗਤ ਸਿੰਘ ਨਗਰ ਤੋਂ, ਧਾਂਦਰਾ ਰੋਡ ਤੋਂ।
ਅੱਛਾ ਅੰਕਲ, ਗਰਮੀਆਂ ਦਾ ਸਮਾਂ ਆ, ਆਮ ਤੌਰ ਤੇ ਪੰਜਾਬੀ ਲੱਸੀ ਬਹੁਤ ਪੀਂਦੇ ਆ, ਲੱਸੀ ਪੀਣਾ ਪਸੰਦ ਕਰਦੇ ਆ। ਚਾਟੀ ਦੀ ਲੱਸੀ ਤੁਸੀਂ ਵੇਚਦੇ ਹੋ?
ਹਾਂਜੀ।
ਕਿਵੇਂ ਤਿਆਰ ਕਰਕੇ ਲੈ ਕੇ ਆਉਂਦੇ?
ਕਿਵੇਂ ਕਿ ਰਾਤ ਨੂੰ, ਜਿਵੇਂ ਅੱਜ ਸਵੇਰ ਦਾ ਦੁੱਧ ਧਰਿਆ ਹੋਇਆ ਹੈ, ਸ਼ਾਮ ਤੱਕ ਕੜਿਆ, ਉਹਨੂੰ ਰਾਤ ਨੂੰ ਖੱਟਾ ਲਾਤਾ, ਸਵੇਰੇ ਰਿੜਕ ਕੇ ਫਿਰ ਆਹ ਕੰਮ ਕਰਦੇ ਆ।
ਹਾਂਜੀ। ਕੜਿਆ। ਹਾਂਜੀ। ਆਹ ਕੰਮ ਕਰਦੇ ਆ।
ਹਾਂ।
ਅੱਛਾ ਅੰਕਲ, ਕਿੰਨਾ ਕੁ ਸਮਾਂ ਹੋ ਗਿਆ ਕੰਮ ਕਰਦੇ ਆ?
12 ਸਾਲ ਹੋ ਗਏ ਸਾਨੂੰ ਇੱਥੇ ਹੀ।
ਇੱਥੇ ਹੀ ਖੜੇ ਹੋ ਤੁਸੀਂ, ਜਿੱਥੇ ਅੱਜ ਖੜੇ?
ਪਹਿਲਾਂ 17 ਸਾਲ ਦੁੱਧ ਪਾਇਆ ਮਾਡਲ ਟਾਊਨ ਦੇ ਵਿੱਚ।
ਅੱਛਾ ਜੀ। ਜੀ।
ਉਦੋਂ ਬਾਅਦ ਫਿਰ ਆਪਾਂ ਆਹ ਕੰਮ ਕਰਦੇ ਹਾਂ। ਹੁਣ ਇੱਕ ਮੁੰਡਾ ਦੁੱਧ ਪਾਉਂਦਾ ਤੇ ਇੱਕ ਉਧਰ ਲੱਸੀ ਲਾ ਕੇ ਖੜਾ ਹੈ ਆਪਣਾ ਬਾਬਾ ਦੀਪ ਸਿੰਘ ਚੌਂਕ ਤੇ, ਇੱਕ ਮੁੰਡਾ ਆਪਣਾ ਬਾਹਰ ਹੈ।
ਅੱਛਾ ਜੀ।
ਹਾਂ।
ਅੱਛਾ, ਤੁਹਾਡੇ ਮੁੰਡੇ ਵੀ ਆ ਕੰਮ ਕਰਦੇ?
ਤਿੰਨੇ ਹੀ ਮੁੰਡੇ ਕੰਮ ਕਰਦੇ ਨੇ।
ਅੱਛਾ ਅੰਕਲ, ਮੈਂ ਅੱਛਾ।
ਘਰ ਦੇ ਵੀ ਕਰਦੇ ਆ। ਹੁਣ ਸਾਡੀ ਕਰਿਆਨੇ ਦੀ ਦੁਕਾਨ ਆ, ਘਰ ਦੇ ਉੱਥੇ ਬੈਠੇ ਹੋਏ ਆ।
ਅੱਛਾ ਜੀ।
ਹਾਂ, ਉਹਦੀ 9 ਵਜੇ ਤੋਂ ਰਾਤ ਨੂੰ 11 ਵਜੇ ਤੱਕ ਦੀ ਡਿਊਟੀ ਹੈ।
ਸਾਰੇ ਆਪਦੀ ਆਪਦੀ ਡਿਊਟੀ।
ਹਾਂਜੀ, ਸਾਰੀ ਆਪਦੀ ਆਪਦੀ ਡਿਊਟੀ ਸਾਂਭੀ ਹੋਈ ਹੈ।
ਅੱਛਾ ਅੰਕਲ, 12 ਸਾਲ ਤੋਂ ਖੜੇ ਹੋ ਇੱਥੇ, ਕਦੇ ਕੋਈ ਮੁਸ਼ਕਿਲ ਆਈ ਹੈ?
ਨਹੀਂ, ਆਪਾਂ ਨੂੰ ਕੋਈ ਮੁਸ਼ਕਲ ਨਹੀਂ ਆਈ।
ਜਿਵੇਂ ਕਿਸੇ ਨੇ ਕਿਹਾ ਨਹੀਂ ਹੈਗਾ ਕਿ ਤੁਸੀਂ ਇੱਥੇ ਆਪਣਾ ਕੰਮ ਸ਼ੁਰੂ ਕੀਤਾ, ਪਰੇ ਹੋ ਜਾਓ, ਇੱਥੋਂ ਚੱਲ ਜਾਓ, ਕਦੇ ਕੋਈ?
ਉਹ ਇਹ ਆ ਜਾਂਦੇ ਨੇ ਕਈ ਇੱਥੇ ਆਕੜਨ ਵਾਲੇ।
ਅੱਛਾ ਜੀ।
ਬਸ ਹੁੰਦਾ ਕੀ ਹੈ, ਵਾਲਮੀਕੀ ਹੈ, ਹੋਰ ਨਹੀਂ ਕੋਈ। ਹਾਂ।
ਨਹੀਂ, ਆਕੜਨ ਵਾਲੇ ਕਦੇ ਕਿਸੇ ਮੁਲਾਜ਼ਮ ਨੇ ਤਾਂ ਨਹੀਂ ਤੁਹਾਨੂੰ ਮਨਾ ਕੀਤਾ?
ਨਹੀਂ, ਮੁਲਾਜ਼ਮ ਅੱਜ ਤੱਕ ਨਹੀਂ ਆਪਾਂ ਨੂੰ ਕਿਹਾ। ਮੁਲਾਜ਼ਮ ਨੂੰ ਤਾਂ ਮੈਂ ਇੱਥੋਂ ਤੱਕ ਵੀ ਕਹਿ ਦੇਣਾ, ਜੇ ਮੇਰੇ 'ਚ ਹਿੰਮਤ ਹੈ ਮੈਂ ਚੌਂਕੀ ਦੇ ਵਿੱਚ ਲਾ ਦੂੰ।
ਜੀ।
ਵਿਚਾਰੇ ਐਵੇਂ ਕਿ ਆਪਾਂ ਨੂੰ ਕਦੀ ਨਹੀਂ ਕਿਸੇ ਨੇ ਰੋਕਿਆ। ਆਣਗੇ ਵੱਧ ਤੋਂ ਵੱਧ। ਅੱਜ ਅੱਗੇ ਹੁੰਦਾ ਸੀ ਪੈਸਾ ਨਹੀਂ ਦਿੰਦੇ ਹੁੰਦੇ ਸੀ, ਹੁਣ ਉਹ ਪੈਸਾ ਉਸੇ ਟਾਈਮ ਦਿੰਦੇ ਨੇ। ਅਗਲੇ ਕਹਿੰਦੇ ਨੇ ਯਾਰ ਅਸੀਂ ਹੁਣ 50 50 60 60 ਹਜ਼ਾਰ ਤਨਖਾਹ ਲੈਂਦੇ ਆ, ਤੁਸੀਂ ਸੜਕ ਤੇ ਖੜੇ ਆ, ਤੇ ਵੀ ਕਿਉਂ ਤੁਸੀਂ, ਅਸੀਂ ਕਿਉਂ ਤੁਹਾਡੇ ਪੈਸੇ, ਜੇ 10 20 ਰੁਪਏ ਲੈ ਵੀ ਜਾਵਾਂਗੇ ਤੇ ਕੀ ਬਣਨ ਲੱਗਾ ਸਾਡਾ?
ਖੜੇ ਹੋ, ਕੀ ਬਣਨ ਲੱਗਾ?
ਹਾਂ, ਇਸ ਕਰਕੇ ਕੋਈ ਨਹੀਂ ਪੈਸਾ ਹੁਣ, ਉਹ ਗੱਲਾਂ ਨਹੀਂ ਹੈਗੀਆਂ ਪਿੱਛੇ ਵਾਲੀਆਂ।
ਅੱਛਾ ਅੰਕਲ, ਚਾਟੀ ਦੀ ਲੱਸੀ 'ਚ ਇੰਨਾ ਸਵਾਦ ਆ, ਗਾਹਕਾਂ ਦਾ ਕੀ ਰਿਸਪੌਂਸ ਆ? ਗਾਹਕ ਕੀ ਕਹਿੰਦੇ ਆ ਲੱਸੀ?
ਗਾਹਕ ਤਾਂ ਆਈ ਜਾਂਦੇ ਜਾਈ ਜਾਂਦੇ ਆ। ਹਾਂ, ਗਾਹਕ ਆਉਂਦੇ ਬਹੁਤ ਦੂਰੋਂ ਦੂਰੋਂ ਆਉਂਦੇ ਆ। ਹਾਂ, ਹੁਣ ਕੁੜੀ ਆਈ ਸੀ ਇੱਥੇ, ਸਰਕਾਰੀ ਨੌਕਰੀ ਕਰਦੀ, ਢੰਡਾਰੀ ਤੋਂ ਆਈ ਸੀ।
ਅੱਛਾ ਜੀ।
ਉਹ ਲੈ ਕੇ ਗਈ 2 ਕਿਲੋ ਲੱਸੀ।
2 ਕਿਲੋ ਲੈ ਕੇ ਗਏ।
ਹਾਂ।
ਅੱਛਾ ਅੰਕਲ, ਕਿਵੇਂ ਤੁਸੀਂ ਲੱਸੀ ਵੇਚਦੇ ਹੋ, ਕੋਈ ਗਾਹਕ ਪੱਕੇ ਵੀ ਹੈਗੇ ਆ?
ਪੱਕੇ ਪੱਕੇ, ਹਾਂ। ਆ ਹੁਣ ਤੁਹਾਡੇ ਤੋਂ ਅੱਗੇ ਹੀ ਤੁਸੀਂ ਇੱਥੇ ਖੜੇ ਹੀ ਸੀ ਜਦੋਂ ਗੱਡੀ ਆਈ ਨਹੀਂ, ਉਹ ਮੋਟਾ ਜਿਹਾ ਬੰਦਾ ਬੈਠਾ ਸੀ ਗੱਡੀ 'ਚ, ਨੋਵਾ ਗੱਡੀ 'ਚ।
ਅੱਛਾ ਜੀ, ਅੱਛਾ।
ਇਹੋ ਜਿਹੇ ਗਾਹਕ ਪੱਕੇ ਹੀ ਨੇ ਆਪਣੇ 2-2 3-3 ਕਿਲੋ ਵਾਲੇ।
ਜੀ। ਅੱਛਾ ਅੰਕਲ, ਇੱਕ ਚੀਜ਼ ਮੈਨੂੰ ਦੱਸੋ ਕਿ ਜਦੋਂ ਤੁਸੀਂ ਲੱਸੀ ਤਿਆਰ ਕਰਦੇ ਹੋ, ਸਪੈਸ਼ਲੀ ਚਾਟੀ ਦੀ ਲੱਸੀ ਬੜੀ ਖੱਟੀ ਲੱਸੀ ਹੁੰਦੀ ਹੈ, ਗਾਹਕਾਂ ਨੂੰ ਪਸੰਦ ਵੀ ਬਹੁਤ ਆਉਂਦੀ ਹੈ। ਸੋ ਲੱਗਦਾ ਕਿ ਇਹ ਅੱਜ ਦੀ ਪੀੜ੍ਹੀ ਹੈ ਜਿਹੜੀ ਜਿਵੇਂ ਲੱਸੀਆਂ ਲੁੱਸੀਆਂ ਨਹੀਂ ਵੀ ਪੀਂਦੀ, ਤੁਹਾਡੀ ਉਮਰ 'ਚ ਵੀ ਕੰਮ ਕਰ ਸਕਦੀ ਹੈ 50 60 ਸਾਲ?
ਪਤਾ ਕੀ ਹੈ, ਮੈਂ ਤਾਂ ਇਹੀ ਕਹਿਣਾ ਹੁੰਦਾ, ਮੈਂ ਕਿਹਾ ਮੇਰੀ ਗੱਲ ਸੁਣੋ, ਬਾਹਰ ਹੁਣ ਆਪਾਂ ਧੱਕੇ ਖਾਣ ਜਾਂਦੇ ਆ, ਇੱਥੇ ਆ ਕੀ ਆਪਣਾ ਅਮਰੀਕਾ ਤੋਂ ਕੀ ਬਣਿਆ? 70-70 ਲੱਖ ਲਾ ਕੇ, 80-80 ਲੱਖ ਲਾ ਕੇ ਅਸੀਂ ਵਾਪਸ ਆਏ ਆ ਮੁੜ ਕੇ। ਇੱਥੇ ਅਸੀਂ ਉਹਦੀ ਰੇਹੜੀ ਲਾ ਲਈਏ, 1000 ਰੁਪਈਆ ਕਿਤੇ ਨਹੀਂ ਗਿਆ।
ਕਿਤੇ ਨਹੀਂ ਗਿਆ।
ਹੁਣ ਅਸੀਂ ਆ ਕੰਮ ਕਰਦੇ ਆ, ਸਾਡਾ ਸਾਰਾ ਖਰਚਾ ਕੱਢ ਕੇ 1000 ਰੁਪਈਆ ਬਣ ਜਾਂਦਾ। ਸਾਨੂੰ ਕੌਣ ਦੇ ਦੇਗਾ 30,000 ਰੁਪਈਆ?
ਕੋਈ ਨਹੀਂ ਦਿੰਦਾ।
ਹੈ। ਇਸ ਚੀਜ਼ ਤੋਂ ਮੈਂ ਆਏ ਸਾਲ ਹੀ ਵੀਡੀਓ ਪੈਂਦੀ ਮੇਰੀ, ਜਲੰਧਰ ਤੱਕ ਵੀ ਬੰਦੇ ਮੇਰੇ ਕੋਲ ਆਏ ਨੇ ਵੀਡੀਓ ਵੇਖ ਕੇ।
ਅੱਛਾ ਜੀ।
ਇਸ ਕਰਕੇ ਅਗਲੇ ਨੂੰ ਕਹੀਦਾ ਹੁਣ ਆਪਾਂ ਫਿਰ ਆਪਾਂ ਕਹਿੰਦੇ ਨੇ ਇਹ ਭਈਏ ਕਾਮਯਾਬ ਹੋ ਗਏ, ਤੇ ਫਿਰ ਆਪਾਂ ਕੰਮ ਨਹੀਂ ਕਰਾਂਗੇ ਤੇ ਭਈਆਂ ਨੇ ਕਾਮਯਾਬ ਹੀ ਹੋਣਾ ਹੈ।
ਉਹਨਾਂ ਨੇ ਤਾਂ ਅੱਧਾ ਲੁਧਿਆਣਾ ਸਾਂਭਿਆ ਹੋਇਆ ਜੀ।
ਤੇ ਪੂਰਾ ਜੀ ਇਸ ਟਾਈਮ ਪੂਰੇ ਇਹਨਾਂ ਦੀ ਚੜ੍ਹਾਈ ਹੈ। ਪਤਾ ਕੀ ਮੈਂ ਇਹ ਕਹਿੰਦਾ ਨਾ, ਦੇਖੋ ਆਪਾਂ 50 ਲੱਖ ਲਾ ਕੇ ਕੈਨੇਡਾ 'ਚ ਜਾਂਦੇ ਆ, ਉੱਥੇ ਜਾ ਕੇ ਆਪਾਂ ਲੋਕਾਂ ਦੇ ਭਾਂਡੇ ਮਾਂਜਦੇ ਆ, ਤੇ ਇਹ 500 ਰੁਪਈਆ ਲਾ ਕੇ ਨਾ 5 ਸਾਲਾਂ ਦੀ ਕੋਠੀ ਪਾ ਕੇ ਬਹਿ ਜਾਂਦੇ ਨੇ, ਤੇ ਆਪਣੀ 50 ਸਾਲ ਦੇ ਵਿੱਚ ਆਪਣੀ ਸਾਰੀ ਉਮਰਾਂ 'ਚ ਕੈਨੇਡਾ ਦੀ ਕੋਠੀ ਨਹੀਂ ਬਣਦੀ।
ਕੀ ਫਾਇਦਾ ਇਹੋ ਜਿਹੇ ਧੰਦੇ ਪਿੱਟਣ ਦਾ ਇੰਨਾ ਰੁਪਈਆ ਲਾ ਕੇ?
ਕੀ ਫਿਰ ਅੱਛਾ, ਤੁਹਾਨੂੰ ਲੱਗਦਾ ਵੀ ਆਪਦਾ ਕੰਮ ਖੋਲ ਲੈਣਾ ਚਾਹੀਦਾ, ਚਾਹੇ ਛੋਟੀ ਜਿਹੀ ਰੇਹੜੀ?
ਆਪਣਾ ਕੰਮ ਭਾਵੇਂ ਤੁਸੀਂ ਰੇਹੜੀ ਲਾਓ, ਮੈਂ ਤਾਂ ਇਹ ਕਹਿੰਦਾ ਨਾ, ਰੇਹੜੀ ਲਾਓ, ਇੱਕ ਦਿਨ ਨਹੀਂ ਚੱਲੂ, 2 ਦਿਨ ਨਹੀਂ ਚੱਲੂਗੀ। ਅਕਸਰ ਨੂੰ ਅਸੀਂ ਵੀ ਜਿਸ ਦਿਨ ਸ਼ੁਰੂ ਕੀਤਾ ਸੀ ਨਾ, ਇੱਕ ਗਲਾਸ ਵਿਕਿਆ ਸੀ। ਫਿਰ ਅਸੀਂ ਥੋੜਾ ਜਿਹਾ ਜਿਵੇਂ ਅੱਗੇ ਅੱਗੇ ਨੂੰ ਆਈ ਗਏ, ਫਿਰ ਸਾਡੇ 8 ਗਲਾਸ ਵਿਕੇ।
ਹੂੰ।
ਫਿਰ ਬੰਦਾ ਮੇਰੇ ਕੋਲ ਆਪਣਾ ਸਰਪੰਚ ਹੀ ਸੀ, ਉਹ ਕਹਿੰਦਾ ਯਾਰ ਆਪਣਾ ਤਾਂ ਦੁੱਧ ਦਾ ਹੀ ਕੰਮ ਆ, ਆਪਾਂ ਵੇਚ ਸਕਦੇ ਆ, ਆਪਾਂ ਨੂੰ ਕਾਹਦੀ ਸ਼ਰਮ ਆ, ਹੈਂ।
ਹਾਂ ਹਾਂ।
ਫਿਰ ਅਸੀਂ ਉਹ ਪਿਛਲੇ ਚੌਂਕ ਤੇ ਆ ਗਏ ਜਿੱਥੇ ਹੁਣ ਉਹ ਹਸਪਤਾਲ ਬਣਦਾ ਪਿਆ, ਤੇ ਫਿਰ ਸਾਡੇ 70 ਗਲਾਸ ਲੱਗੇ।
ਅੱਛਾ ਜੀ। ਅੱਛਾ ਜੀ।
ਉਸ ਤੋਂ ਬਾਅਦ ਅਸੀਂ ਇੱਥੇ 3-3 ਹਜ਼ਾਰ ਦੀ ਵੀ ਰੋਜ਼ ਦੀ ਵੇਚੀ ਗਰਮੀ ਦੇ ਵਿੱਚ।
ਰੋਜ਼ ਵੇਚੀਏ।
ਹਾਂ, ਰੋਜ਼ ਦੀ।
ਅੱਛਾ ਅੰਕਲ, ਕਦੇ ਕਿਸੇ ਰਿਸ਼ਤੇਦਾਰ ਨੇ ਤਾਂ ਨਹੀਂ ਕਿਹਾ ਵੀ ਤੁਸੀਂ ਸੜਕ ਤੇ ਖੜ ਕੇ ਲੱਸੀ ਵੇਚਦੇ ਹੋ ਜੀ?
ਨਹੀਂ, ਰਿਸ਼ਤੇਦਾਰ ਨਹੀਂ ਕਹਿੰਦੇ।
ਹੌਸਲਾ ਹੀ ਵਧਾਇਆ।
ਇਹ ਇੱਕ ਬੰਦਾ ਆਇਆ ਸੀ, ਉਹ ਵੀ ਦੂਰ ਦੀ ਰਿਸ਼ਤੇਦਾਰੀ ਦਾ ਸੀ, ਇੱਧਰ ਦਾ ਸ਼ਾਹਬਾਦ ਦੇ ਏਰੀਏ ਦਾ, ਮਾਮਿਆਂ ਚੋਂ ਗਾਂਹ ਯਾਰ ਚੰਗਾ ਨਹੀਂ ਲੱਗਦਾ।
ਅੱਛਾ ਜੀ।
ਮੈਂ ਹੈ ਕਰਦੇ ਫਿਰ ਆਪਾਂ ਆ ਸਾਹਮਣੇ ਬੈਂਕ ਹੈਗਾ, ਆਪਾਂ ਲੁੱਟਣ ਚੱਲਦੇ, ਹੋਰ ਕੀ ਹੈਂ, ਵੀ ਉਹਨੂੰ ਲੁੱਟ ਲਈਏ ਆਪੇ, ਜਾਂ ਤਾਂ ਫਿਰ ਕਹਿਣਾ ਤਾਂ ਬਣ ਗਏ ਤੇ ਜਾਂ ਫਿਰ ਰੁੜ ਗਏ।
ਹਾਂ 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 ਹਾਂ। ਚਲੋ ਆਪਣੇ ਕੰਮ 'ਚ ਤੁਹਾਨੂੰ ਲੱਗਦਾ ਵੀ ਫਾਇਦਾ?
ਫਿਰ ਮੈਂ ਫਿਰ ਉਹ ਆਪਣੇ ਕੰਮ ਦੇ ਵਿੱਚ ਆਪਣੀ ਹੁਣ ਦੇਖੋ ਜੀ ਮਰਜ਼ੀ ਹੈ, ਅਸੀਂ ਖੜੇ ਹਾਂ, ਭਾਵੇਂ ਅਸੀਂ ਹੁਣੇ ਘਰ ਨੂੰ ਚਲੇ ਜਾਈਏ, ਹੈਂ, ਕਿਸੇ ਦੀ ਹਿੜਕ ਝਿੜਕ ਨਹੀਂ ਹੈਗੀ।
ਹੂੰ। ਬਿਲਕੁਲ। ਹੂੰ। ਨਾ।
ਸਾਡਾ ਘਰੇ ਵੀ ਕੰਮ ਐਵੇਂ ਹੀ ਹੈ।
ਜੀ।
ਹੁਣ ਸਾਡਾ 2.5-3 ਕੁਇੰਟਲ ਦੁੱਧ ਵੀ ਪਾਉਣੇ ਆ ਅਸੀਂ ਘਰਾਂ 'ਚ।
ਅੱਛਾ ਜੀ।
ਹਾਂ, ਦੁਕਾਨ ਵੀ ਆਪਣੀ ਕਰਿਆਨੇ ਦੀ ਦੁਕਾਨ ਹੈ, ਸਭ ਕੁਛ ਹੈ।
ਹੂੰ ਹੂੰ ਹੂੰ
ਐਵੇਂ ਕਹੀਏ ਕਾਰ ਤੱਕ ਵੀ ਰੱਖਿਆ ਹੋਇਆ ਸਾਰਾ, ਤਿੰਨ ਤਿੰਨ ਮੋਟਰਸਾਈਕਲ ਨੇ।
ਹੂੰ
ਤੇ ਆਖੀ ਦਾ ਵੀ ਕਾਹਨੂੰ ਕਿਸੇ ਦੀ ਗੁਲਾਮੀ ਕਿਉਂ ਕਰਨੀ ਹੈ।
ਹੂੰ।
ਹੁਣ ਮੈਂ ਛੋਟੇ ਮੁੰਡੇ ਨੂੰ ਕਹਿੰਦਾ ਸੀ ਮੈਂ ਬਾਹਰ ਚਲਾ ਜਾ ਤੂੰ, ਕਹਿੰਦਾ ਮੈਂ ਨਹੀਂ ਜਾਣਾ, ਇੱਥੇ ਹੀ ਚੰਗੇ ਆ।
ਇੱਥੇ ਹੀ ਚੰਗੇ।
ਹਾਂ
ਅੱਛਾ ਅੰਕਲ, ਲੱਸੀ ਬਣਾਉਂਦੇ ਹੋ, ਲੱਸੀ ਵੇਚਦੇ ਹੋ, ਲੱਸੀ ਪੀਣ ਦੇ ਫਾਇਦੇ ਕੀ ਹੈ, ਥੋੜਾ ਜਿਹਾ ਉਹਦੇ ਬਾਰੇ ਦੱਸੋ।
ਹਾਂ, ਫਾਇਦਾ ਇਹੀ ਹੈ ਵੀ ਜਿਵੇਂ ਆਪਣਾ ਅੰਦਰ ਕਈਆਂ ਦੇ ਹੁਣ ਫੇਫੜਿਆਂ ਦੇ ਵਿੱਚ ਹੋ ਜਾਂਦੀ ਆ, ਕਈ ਵਾਰੀ ਉਹ ਹੋ ਜਾਂਦੀ ਨਹੀਂ ਆਪਣਾ ਪੱਥਰੀ, ਪੱਥਰੀ ਦਾ ਤੇ ਨਹੀਂ ਇੰਨਾ ਇੱਕ ਹੈਗਾ, ਜਿਵੇਂ ਗੁਰਦਿਆਂ ਦੇ ਖਰਾਬ ਹੋ ਜਾਂਦੇ ਨੇ, ਇਹ ਸਾਫ਼ ਹੋ ਜਾਂਦੇ ਨੇ ਗੁਰਦੇ।
ਪੱਥਰੀ। ਹੂੰ। ਖਰਾਬ ਹੋ ਜਾਂਦੇ ਆ।
ਜਿਵੇਂ ਹੁਣ ਦਾਰੂ ਦੂਰੂ ਪੀਣ ਵਾਲੇ ਹੁੰਦੇ ਨੇ, ਉਹਨਾਂ ਦੇ ਬਹੁਤ ਜ਼ਿਆਦਾ ਹੋ ਜਾਂਦਾ, ਉਹਨਾਂ ਨੂੰ ਇਹ ਚੀਜ਼ ਬਹੁਤ ਫਾਇਦੇਮੰਦ ਹੁੰਦੀ ਹੈ।
ਅੱਛਾ ਜੀ। ਹੂੰ ਹੂੰ। ਲੱਸੀ।
ਹਾਂ
ਅੱਛਾ ਅੰਕਲ, ਜਿਵੇਂ ਚਾਟੀ ਦੀ ਲੱਸੀ ਆ, ਅਸੀਂ ਕੋਈ ਗਾਹਕ ਆਉਂਦਾ ਤੁਹਾਡੇ ਕੋਲੇ, 2 ਕਿਲੋ ਲੱਸੀ ਇਕੱਠੀ ਲੈ ਜਾਂਦਾ ਆ, ਅਗਲੇ ਦਿਨ ਉਹਨੂੰ ਸਟੋਰ ਕਰਕੇ ਰੱਖ ਸਕਦੇ ਆ?
ਹਾਂ ਹਾਂ ਹਾਂ, 2 ਦਿਨ ਫਰਿੱਜ 'ਚ ਪਈ ਰਹੇ, ਭਾਵੇਂ ਤੁਸੀਂ ਇੱਕ ਹਫ਼ਤਾ ਰੱਖ ਛੱਡੋ।
ਖਰਾਬ ਤਾਂ ਨਹੀਂ ਹੋਏਗੀ? ਹੂੰ।
ਹਾਂ
ਅੱਛਾ ਅੰਕਲ, ਇੱਕ ਮੈਂ ਲਾਸਟ ਗੱਲ ਪੁੱਛਦੀ ਆ, ਜਿਵੇਂ ਚਲੋ ਤੁਹਾਡੀ ਜਨਰੇਸ਼ਨ ਆ, ਤੁਸੀਂ ਤਾਂ ਦੁੱਧ ਲੱਸੀਆਂ ਪੀ ਕੇ ਹੀ ਵੱਡੇ ਹੋਏ ਹੋ, ਸਾਡੇ ਵਰਗੀ ਨੌਜਵਾਨ ਪੀੜ੍ਹੀ ਆ, ਜਦੋਂ ਸਾਡੀ ਉਮਰ 50-60 ਸਾਲ ਦੀ ਹੋ ਜੂਗੀ, ਜਿਹੜੇ ਲੱਸੀ ਨਹੀਂ ਪੀਂਦੇ, ਦੁੱਧ ਦਹੀਂ ਨਹੀਂ ਖਾਂਦੇ, ਕੀ ਲੱਗਦਾ ਤੁਹਾਡੀ ਉਮਰ 'ਚ ਜੋ ਤੁਸੀਂ ਹੁਣ ਕੰਮ ਕਰਦੇ ਹੋ, ਅਸੀਂ ਕਰ ਸਕਦੇ ਹਾਂ?
ਹਾਂ ਹਾਂ ਹਾਂ, ਤੇ ਮੈਂ ਤਾਂ ਕਹਿੰਦਾ ਤੁਸੀਂ ਕਹੋਗੇ 50 ਸਾਲ ਵੀ ਨਹੀਂ ਜਾਣਾ।
ਹਾਂ।
ਇੱਥੇ ਮੈਂ ਹੱਸਦਾ ਹੁੰਨਾ, ਉਹ ਕਹਿੰਦੇ ਯਾਰ ਬਾਪੂਆਂ ਦੀ ਇੰਨੀ ਉਮਰਾਂ ਹੁੰਦੀ ਸੀ। ਮੈਂ ਕਿਹਾ ਬਾਪੂ ਬਾਲਟੀਆਂ ਨਾਲ ਲੱਸੀ ਪੀਂਦੇ ਸੀ ਤੇ ਤੁਸੀਂ 10 ਰੁਪਏ ਦਾ ਗਲਾਸ ਪੀ ਕੇ ਵੀ ਕਹਿੰਦੇ ਨੇ ਯਾਰ ਜ਼ਿਆਦਾ ਹੋ ਗਿਆ।
ਹੂੰ।
ਇਹੀ ਚੀਜ਼ ਵੇਖਣੀ, ਹਾਂ ਇਹ ਫਰੇਵਾ ਹੋ ਗਿਆ, ਇਹੀ ਚੀਜ਼ ਵੇਖਣੀ ਹੁੰਦੀ ਹੈ।
ਅਫਰੇਵਾ ਹੋ ਗਿਆ ਆਮ ਤੌਰ।
ਹੁਣ ਬਾਪੂ ਹੁਣੀ ਕਿਉਂ ਖੜੇ ਖੜੇ ਬਾਪੂ ਸਾਡੇ, ਤੁਸੀਂ ਬਾਪੂ ਨਹੀਂ ਵੇਖਦੇ ਨਾ, ਜਿੰਨਾ ਬੈਨਰ ਏਡੇ ਏਡੇ ਉੱਚੇ ਸੀ, ਪੰਜ ਭਰਾ ਸੀ।
ਹੂੰ। ਹੂੰ।
ਹੁਣ ਉਹ ਪਾਕਿਸਤਾਨ ਚੋਂ ਆਏ ਸੀ ਉਸ ਟਾਈਮ, ਹਾਂ ਪਾਕਿਸਤਾਨ ਦੇ ਸੀ।
ਅੱਛਾ ਜੀ। ਹੂੰ।
ਤੇ ਬਾਪੂ ਆਪ ਦੱਸਦਾ ਹੁੰਦਾ ਸੀ ਵੀ ਸਾਡਾ ਚਾਚਾ ਵੀ ਜਿਵੇਂ ਹੁਣ ਅਸੀਂ ਜਾ ਕੇ ਨਾ ਖੇਤ ਦੇ ਵਿੱਚ ਸਿਆਲਾਂ ਦੇ ਵਿੱਚ ਜਾਣਾ, ਵੀ ਇੱਕ ਉਹ ਕੁੱਜਾ ਲੈ ਲੈਣਾ, ਉਹਦੇ ਉੱਤੇ ਬੇਬੇ ਕਹਿੰਦਾ ਮੱਖਣ ਰੱਖ ਦਿੰਦੀ ਸੀ, ਨਾਲ ਗੁੜ ਰੱਖ ਦੇਣਾ, ਵੀ ਚਾਚੇ ਨੇ ਮੂੰਹ ਲਾਣਾ, ਲੱਸੀ ਨੂੰ ਪੀ ਲੈਣੀ, ਮਗਰੋਂ ਮੱਖਣ ਖਾ ਕੇ ਤੇ ਲੱਸੀ ਪੀ ਲਈ, ਉਦੋਂ ਬਾਅਦ ਗੁੜ ਖਾ ਲਿਆ, ਚੱਲ ਮੇਰੇ ਭਾਈ ਫਿਰ ਭੁੱਖ ਕੀ ਕਰੂਗੀ, ਨਾ ਭੁੱਖ ਲੱਗਦੀ।
ਹੂੰ। ਹੂੰ। ਅੱਛਾ ਜੀ। ਅੱਛਾ ਜੀ। ਹਾਂ। ਹੂੰ। ਹੂੰ। ਹੂੰ।
ਉਹ ਅੰਨ ਘੱਟ ਖਾਂਦੇ ਸੀ।
ਹੂੰ, ਤਾਕਤ ਵਾਲੀਆਂ ਚੀਜ਼ਾਂ ਜ਼ਿਆਦਾ।
ਹਾਂ, ਫਿਰ ਅੱਜ ਉਦੋਂ ਸਪਰੇਅ ਨਹੀਂ ਹੈਗੇ ਸੀ, ਮਿਲਾਵਟ ਨਹੀਂ।
ਮਿਲਾਵਟ ਨਹੀਂ ਸੀ।
ਅੱਜ ਕੱਲ੍ਹ ਹਰ ਇੱਕ ਚੀਜ਼ ਦੇ ਵਿੱਚ ਮਿਲਾਵਟ ਹੈ।
ਹੂੰ।
ਅੱਜ ਕੱਲ੍ਹ ਕਿਤੇ ਗੋਭੀ ਲੱਭਦੀ ਸੀ, ਪਾਲਕ ਲੱਭਦੀ ਸੀ, ਤੇ ਹੁਣ 12 ਮਹੀਨੇ 30 ਦਿਨ ਲੈ ਲਓ, ਕਿਉਂ ਲੈ ਲਓ, ਉਹੀ ਸਪਰੇਅ ਚੱਲਦੇ ਨੇ
ਨਹੀਂ ਜੀ। ਨਹੀਂ ਜੀ। ਹਾਂ, ਅੱਗੇ ਮੌਸਮ ਦੇ ਹਿਸਾਬ ਨਾਲ ਸਾਲਾ ਸਬਜ਼ੀਆਂ ਖਾਂਦੇ ਹੁੰਦੇ ਸੀ।
ਮੌਸਮ ਦੇ। ਹੁਣ ਉੱਥੇ ਬੰਦਾ ਵੇਚਦਾ ਪਿਆ ਏ ਆਪਣਾ ਬੱਸ ਅੱਡੇ ਕੋਲ ਮੱਕੀ ਦਾ ਸਾਗ, ਰੋਟੀ ਤੇ ਸਰ੍ਹੋਂ ਦਾ ਸਾਗ।
ਜੀ। ਹੂੰ।
ਇੱਥੇ ਮੇਰੇ ਕੋਲ ਕੱਲ੍ਹ ਬੰਦਾ ਆਇਆ, ਕਹਿੰਦਾ ਯਾਰ ਸਾਗ ਆਉਂਦੇ ਕਿੱਥੋਂ ਨੇ? ਮੈਂ ਬਸ ਇਵੇਂ ਹੀ ਹੈ।
ਹੂੰ।
ਫਿਰ ਜਿਵੇਂ ਹੁਣ ਆ ਗੰਦਮੰਦ ਜਿਹੜਾ ਅੱਜ ਕੱਲ੍ਹ ਚੱਲਦਾ, ਚਲਾਈਆਂ ਚਲੂਈਆਂ ਲਾ ਕੇ, ਲੋਕਾਂ ਨੂੰ ਕੀ ਪਤਾ ਵੀ ਸ਼ਹਿਰੀਆਂ ਨੂੰ ਵੀ ਕੀ ਬਣਦਾ ਹੈ।
ਹੂੰ। ਬਿਲਕੁਲ, ਬਿਲਕੁਲ। ਹੂੰ। ਅੱਛਾ ਅੰਕਲ, ਤੁਸੀਂ ਕਦੇ ਸੋਚਿਆ ਵੀ ਜਦੋਂ ਸਰਦੀਆਂ ਦਾ ਸਮਾਂ ਉਹ ਲੱਸੀ ਤਾਂ ਤੁਸੀਂ ਵੇਚਦੇ ਹੋ, ਵੀ ਆਪਾਂ ਥੋੜਾ ਮੱਕੀ ਦੀ ਰੋਟੀ ਸਾਗ ਵਾਲੇ ਪਾਸੇ?
ਨਹੀਂ, ਅਸੀਂ ਯਾਨੀ ਕਿ ਦੀਵਾਲੀ ਤੋਂ ਬਾਅਦ ਬੰਦ ਕਰ ਦਿੰਦੇ ਹਾਂ।
ਅੱਛਾ, ਵੇਚਦੇ ਹੋ ਓਦਾਂ?
ਹਾਂ ਹਾਂ, ਨਹੀਂ
ਨਹੀਂ ਵੇਚਦੇ, ਘਰੇ ਬਣਾਉਂਦੇ ਹੋ ਜੀ।
ਘਰੇ ਹੀ ਬਸ। ਹਾਂ,
ਸੋ ਨੌਜਵਾਨ ਪੀੜ੍ਹੀ ਨੂੰ ਕੀ ਮੈਸੇਜ ਦਵੋਗੇ, ਕੀ ਸੁਨੇਹਾ ਦਵੋਗੇ?
ਮੈਸੇਜ ਇਹੀ ਤਾਂ ਕਹਿੰਦੇ, ਦੇਖੋ ਜੀ, ਖਾਓ ਪੀਓ ਵੀ ਤੇ ਕੰਮ ਕਰੋ, ਨਸ਼ੇ ਨਾ ਕਰੋ,
ਹੂੰ।
ਨਸ਼ੇ ਤੋਂ ਬਚੋ ਜਿੰਨਾ। ਇੱਥੇ ਬੜੇ ਮੁੰਡੇ ਆਉਂਦੇ ਨੇ, ਪੁਲਿਸ ਵਾਲੇ ਵੀ ਆਉਂਦੇ ਨੇ ਮੇਰੇ ਕੋਲ, ਮੁੰਡੇ ਨਵੇਂ ਨਵੇਂ। ਮੈਂ ਕਿਹਾ ਭਰਾਵਾ ਲੱਸੀ ਦੇ ਪੈਸੇ ਦਿਓ ਨਾ ਦਿਓ, ਪਰ ਇਹ ਕੰਮਾਂ 'ਚ ਨਾ ਵੜੋ।
ਹੂੰ।
ਜਿਹੜਾ ਨਸ਼ਾ ਕਰਨਾ ਆਪਾਂ ਇਹ ਬਹੁਤ ਮਾੜਾ ਹੈ।
ਨਸ਼ੇ। ਜੀ, ਜੀ।
ਹੁਣ ਲੋਕਾਂ ਨੇ ਕੀ ਬਣਾਇਆ, ਬਿਜ਼ਨਸ ਬਣਾਈ ਬੈਠੇ ਨੇ
ਹੂੰ।
ਵੀ ਇਹ ਲੋਕਾਂ ਦੇ ਪੁੱਤ ਮਰੀ ਜਾਂਦੇ ਨੇ, ਕੀ ਫਾਇਦਾ ਹੈ?
ਬਿਲਕੁਲ, ਮਾਵਾਂ ਰੋਂਦੀਆਂ ਰਹਿੰਦੀਆਂ ਨੇ।
ਮਾਵਾਂ ਰੋਂਦੀਆਂ ਨੇ, ਇੱਕ ਇੱਕ ਮੁੰਡਾ ਹੁੰਦਾ ਨਸ਼ੇ ਤੇ ਲਾ ਦਿੰਦੇ ਨੇ, ਕੀ ਉਹਨਾਂ ਦਾ ਬਣਦਾ ਹੈ?
ਹੂੰ। ਹੂੰ, ਚਲੋ ਇਹ ਤਾਂ ਪੰਜਾਬ ਦੇ ਹਾਲਾਤ ਹੀ ਇਸ ਤਰ੍ਹਾਂ ਵਿਗਾੜੇ ਹੋਏ ਨੇ ਸੋ ਲੋਕਾਂ ਨੇ। ਸੋ ਬਹੁਤ ਬਹੁਤ ਧੰਨਵਾਦ ਅੰਕਲ ਆਪਣਾ ਕੀਮਤੀ ਸਮਾਂ ਦੇਣ ਲਈ।
ਹਾਂ, ਧੰਨਵਾਦ, ਸਤਿ ਸ੍ਰੀ ਅਕਾਲ।
Thank you ਜੀ, ਸਤਿ ਸ਼੍ਰੀ ਅਕਾਲ। ਸੋ ਚਾਟੀ ਦੀ ਲੱਸੀ ਜੇ ਤੁਸੀਂ ਵੀ ਪੀਣਾ ਚਾਹੁੰਦੇ ਹੋ ਤਾਂ ਬਿਲਕੁਲ ਅੰਕਲ ਦੇ ਨਾਲ ਆ ਕੇ ਤੁਸੀਂ ਜ਼ਰੂਰ ਮਿਲੋ। ਸੋ ਇੱਕ ਵਾਰੀ ਮੈਂ ਤੁਹਾਨੂੰ ਲੋਕੇਸ਼ਨ ਦੱਸ ਦਿੰਦੀ ਹਾਂ ਕਿ ਜਦੋਂ ਤੁਸੀਂ ਦੁੱਗਰੀ ਰੋਡ ਤੋਂ ਦੁੱਗਰੀ ਪੁਲ ਵੱਲ ਨੂੰ ਜਾਓਗੇ ਤਾਂ ਅੰਕਲ ਨੇ ਜਿਹੜੇ ਤੁਹਾਨੂੰ ਖੱਬੇ ਪਾਸੇ ਖੜੇ ਹੋਏ ਮਿਲ ਜਾਣਗੇ। ਸੋ ਬਿਲਕੁਲ ਚਾਟੀ ਦੀ ਲੱਸੀ ਹੱਥ ਦੇ ਵਿੱਚ ਇੰਨਾ ਸਵਾਦ, ਪੁਰਾਣੇ ਸਮੇਂ ਦੀਆਂ ਗੱਲਾਂ ਯਾਦ ਆ ਜਾਂਦੀਆਂ ਨੇ। ਬਹੁਤ ਸਾਰੀਆਂ ਅੰਕਲ ਨੇ ਗੱਲਾਂ ਵੀ ਕੀਤੀਆਂ ਸਾਡੇ ਨਾਲ, ਕਿਤੇ ਨਾ ਕਿਤੇ ਸਾਡੇ ਦਰਸ਼ਕ ਸੁਣ ਕੇ ਬਹੁਤ ਖੁਸ਼ ਹੋਣਗੇ ਕਿ ਅੱਜ ਦੇ ਸਮੇਂ ਦੇ ਵਿੱਚ ਇਹੋ ਜਿਹੇ ਲੋਕ ਵੀ ਮੌਜੂਦ ਨੇ ਜਿਹੜੇ ਕਿਤੇ ਨਾ ਕਿਤੇ ਸਾਡੀ ਨੌਜਵਾਨ ਪੀੜ੍ਹੀ ਦਾ ਫਿਕਰ ਕਰਦੇ ਨੇ। ਸੋ ਇਦਾਂ ਦੀ ਹੋਰ ਅਪਡੇਟ ਦੇ ਲਈ ਜੁੜੇ ਰਹੋ ਮੇਰੇ ਨਾਲ। ਮੈਨੂੰ ਦਿਓ ਇਜਾਜ਼ਤ, ਧੰਨਵਾਦ।